ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sardar Jaspreet Singh ji Oberoi cruise and Oberoi group ਵੱਲੋਂ ਪਹਿਲਾਂ ਵੀ ਇੱਕ ਐਲ ਸੀ ਡੀ ਦੀ ਸੇਵਾ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਦੀ ਪ੍ਰੇਰਣਾ ਤਹਿਤ ਘੰਟਾ ਘਰ ਵਾਲੇ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੁਸ਼ੋਭਿਤ ਕੀਤੀ ਗਈ ਸੀ। ਇਹ ਗੁਰਦੁਆਰਾ ਸਾਰਾਗੜ੍ਹੀ ਤੇ ਸਾਰਾਗੜ੍ਹੀ ਸਰਾਂ ਦੇ ਕੋਲ ਜਿੱਥੇ ਪਾਰਕਿੰਗ ਆ, ਇਹਦੇ ਮੂਹਰੇ ਇੱਕ ਅੱਜ ਨਵੀਂ ਐਲ ਸੀ ਡੀ ਇਸ ਗਰੁੱਪ ਵੱਲੋਂ ਲਾਈ ਗਈ ਆ। ਮੈਂ ਜਿੱਥੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਕਾਮਨਾ ਵੀ ਕਰਦਾ, ਸਤਿਗੁਰੂ ਜੀ ਇਹੋ ਹੀ ਅਸਲ ਸੇਵਾ ਆ ਗੁਰੂ ਕੇ ਸਿੱਖ ਦੇ ਹਿੱਸੇ ਜਿਹੜੀ ਆਉਂਦੀ ਆ, ਤੇ ਤੂੰ ਆਪ ਤਰਸ ਕਰਕੇ ਕਰਵਾ ਲੈਣਾ। ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਤਰੱਕੀਆਂ ਤੇ ਕਾਰੋਬਾਰ ਹੋਰ ਵਧੇ ਇਹਦੀ ਅਰਦਾਸ ਵੀ ਆਪਾਂ ਕਰਦੇ ਹਾਂ। ਇਹ ਜਿਹੜੀ ਐਲ ਸੀ ਡੀ ਲੱਗੀ ਆ, ਇਹਦੇ ਬਿਲਕੁਲ ਮੋਹਰੇ ਜਰਾ ਨਿਗਾਹ ਮਾਰੋ, ਉਧਰ ਨੂੰ ਘੁਮਾ ਕੇ ਕੈਮਰਾ ਆ, ਜਰਾ ਘੁਮਾਇਓ ਕੈਮਰਾ ਉਧਰ ਨੂੰ। ਇਹ ਜਿਹੜੀ ਐਲ ਸੀ ਡੀ ਆ, ਇਹ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਸੀ, ਉਦੋਂ ਆਪਣਾ ਬੰਦਾ ਗੱਡੀ ਖੜੀ ਕਰਕੇ ਪਾਰਕਿੰਗ ਤੋਂ ਇਸ ਆਹ ਸਿੱਖ ਹੈਰੀਟੇਜ ਸਟਰੀਟ ਦੇ ਵਿੱਚ ਪੈਰ ਧਰਦਾ ਸੀ। ਉਹਦੇ ਕੰਨਾਂ ਵਿੱਚ ਗੁਰੂ ਕਾ ਸ਼ਬਦ, ਪਵਿੱਤਰ ਗੁਰਬਾਣੀ ਦਾ ਮਨੋਹਰ ਕੀਰਤਨ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹੁੰਦਾ, ਉਹ ਉਹਦੇ ਕੰਨਾਂ 'ਚ ਪੈਂਦਾ ਸੀ। ਫਿਰ ਇੱਥੇ ਹੀ ਉਹ ਖੜਾ ਦਰਸ਼ਨ ਕਰਕੇ ਫਿਰ ਅਗਾਂਹ ਨੂੰ ਪੈਰ ਧਰਦਾ ਸੀ। ਗੁਰੂ ਗੁਰੂ ਕਰਦਾ ਜਾਂਦਾ ਸੀ, ਗੁਰੂ ਗੁਰੂ ਕਰਦਾ ਆਉਂਦਾ ਸੀ। ਪਰ ਜਦ ਦੀ ਇਹ ਸਰਕਾਰ ਆਈ ਆ, ਆਪਣੇ ਆਪ ਨੂੰ ਕਹਿੰਦੀ ਤਾਂ ਲੋਕਾਂ ਦੀ ਪ੍ਰਤੀਨਿਧਤਾ ਤੇ ਪੰਜਾਬ ਦੀ ਅਸੀਂ ਪ੍ਰਤੀਨਿਧਤਾ ਕਰਦੇ ਹਾਂ, ਪਰ ਮੈਂ ਕਹਿ ਸਕਦਾ ਇਹਨਾਂ ਨੇ ਜਿੰਨਾ ਚੁਣੌਤੀਆਂ ਇਹ ਸਿੱਖ ਧਰਮ ਲਈ ਬਣੀ ਆ ਸਰਕਾਰ, ਓਨੀ ਅੱਜ ਤੱਕ ਕੋਈ ਸਰਕਾਰ ਨਹੀਂ ਬਣੀ। ਆਹ ਲੋਕ ਜਿਹੜੇ ਇੱਥੋਂ ਜਾਂਦੇ ਆ, ਭਗਵੰਤ ਮਾਨ ਦੀਆਂ ਮਸ਼ਹੂਰੀਆਂ ਤੇ ਤੋਏ ਤੋਏ ਵੀ ਕਰਦੇ ਆ। ਲੋਕਾਂ ਨੂੰ ਸ਼ਰਮ ਆਉਣ ਲੱਗ ਪਈ ਆ, ਪਰ ਸਰਕਾਰ ਨੂੰ ਸ਼ਰਮ ਨਹੀਂ ਆਉਣ ਲੱਗੀ ਕਿ ਇਹ ਐਲ ਸੀ ਡੀਆਂ ਕਿਹੜੇ ਪਰਪਜ਼ ਲਈ ਲਾਈਆਂ ਸੀ ਤੇ ਕਿਹੜੇ ਕਿਹੜੇ ਰਾਸਤੇ ਤੇ ਲਾਈਆਂ। ਇਹ ਗੁਰੂ ਰਾਮਦਾਸ ਦਾ ਦਰ ਆ। ਸੋ ਜਿਹੜੇ ਇਸ ਦੇ ਤਰਸ ਵੀ ਨਹੀਂ ਕਰਦੇ, ਇਸ ਗੱਲ ਨੂੰ ਵੀ ਸਮਝਣ ਨੂੰ ਤਿਆਰ ਨਹੀਂ ਗੇ, ਤੇ ਫਿਰ ਪਾਉਂਦੇ ਆ ਸਿੱਖਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਤੰਜ ਕੱਸਦੇ ਆ, ਕਾਲਜੇ ਨੂੰ ਹੱਥ ਪਾਉਂਦੇ ਆ। ਇਹਨਾਂ ਕੋਲੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ, ਪਰ ਗੁਰੂ ਕੇ ਸਿੱਖ ਧੰਨ ਆ। ਪਹਿਲਾਂ ਇੱਕ ਅੰਦਰ ਲਾਈ, ਹੁਣ ਆ ਦੂਜੀ ਇੱਥੇ ਲਾਤੀ ਆ, ਤੇ ਗੁਰੂ ਨੇ ਕਿਰਪਾ ਕੀਤੀ ਫਿਰ ਇੱਕ ਦੋ ਹੋਰ ਲੱਗ ਜਾਣਗੀਆਂ। ਜਿਹੜੇ ਕਾਰਜ ਸਰਕਾਰ ਨੇ ਕੀਤੇ ਸੀ ਉਹ ਤਾਂ ਠੱਪ ਹੋ ਗਏ, ਪਹਿਲੀਆਂ ਸਰਕਾਰਾਂ ਦੇ ਕਾਰਜ ਉਹਦੇ ਵੇਲੇ ਚੱਲਦੇ ਸੀ, ਤੇ ਹੁਣ ਗੁਰੂ ਕੇ ਸਿੱਖਾਂ ਨੇ ਜਿਹੜੇ ਸਰਕਾਰ ਨੇ ਕੰਮ ਕਰਨੇ ਆਪ ਹੀ ਕਰ ਦਿੱਤੇ ਆ। ਸੋ ਮੈਂ ਉਸ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਜਿਹੜੀ ਹਰ ਇੱਕ ਕਾਰਜ ਲਈ, ਲੋਕਾਂ ਦੀ ਸਹੂਲਤ ਲਈ ਉਹ ਤਤਪਰ ਰਹਿੰਦੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਪਰਿਵਾਰ ਨੂੰ ਵੀ ਵਧਾਈ ਦਿੰਦਾ ਤੇ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਅਸੀਂ ਯਤਨ ਕਰਾਂਗੇ, ਤੁਸੀਂ ਵੀ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ ਤਾਂ ਕਿ ਇਦਾਂ ਦੀਆਂ ਐਲ ਸੀ ਡੀਆਂ ਜਿਹੜੀਆਂ ਆ ਉਹ ਤੋੜ ਤੱਕ ਆ, ਇੱਕ ਆਹ ਹੋਣੇ ਆ, ਇੱਕ ਗਾਹਾਂ ਲੱਗ ਜਾਣਗੀਆਂ ਦੋ ਤਿੰਨ ਚਾਰ, ਤੇ ਨਾਲੇ ਤਾਂ ਸਿਰ ਸਰਕਾਰ ਦੇ ਸਿਰ 'ਚ ਸਵਾਹ ਪਊ ਵੀ ਭਾਈ ਇਹ ਅਸੀਂ ਤਾਂ ਲਾਈਆਂ ਸੀ ਸਰਕਾਰਾਂ ਨੇ ਲੋਕਾਂ ਦੇ ਗੁਰ ਸ਼ਬਦ ਲਈ ਵੀ ਕੀਰਤਨ ਇੱਥੋਂ ਸਰਵਣ ਕਰਦੇ ਜਾਣ, ਤੇ ਤੁਸੀਂ ਤੁਹਾਡੀ ਸੇਵਾ ਜਿਹੜੀ ਆ ਉਹ ਵੀ ਸਫਲ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।